ਮਹੀਨਾ 2026 ਕਰ ਦਿਓ। YouTube channel Mr Dhaliwal 76 video ਕਰ ਦਿਓ ਸ਼ੇਅਰ ਬਾਈ ਦੱਬ ਕੇ। ਧਨੌਲਾ ਪਸ਼ੂ ਮੰਡੀ।
ਬਾਈ ਜੀ, ਸ਼ਾਮ ਦਾ
ਦੇਖ ਸਕਦੇ ਹੋ ਬਾਈ ਵੀਡੀਓ।
ਨਾਲ ਦੀ ਨਾਲ ਲਿਖਾਈ ਕਰਾਓ ਬਾਈ ਜੀ।
ਦੇਖ ਸਕਦੇ ਹੋ ਵੀਡੀਓ ਦੇਖੋ, ਕਿਆ ਬਾਤ ਹੈ ਜੀ। ਬਹੁਤ ਵਧੀਆ ਮੰਡੀਆਂ ਮੱਝਾਂ ਪਹੁੰਚੀਆਂ ਜੀ ਮੰਡੀ ਦੇ ਵਿੱਚ। ਮੱਝਾਂ ਦੇਖੋ ਜੀ ਤੁਸੀਂ, ਪੂਰਾ ਨਰੋਈਆਂ ਮੱਝਾਂ ਜੀ, ਪੂਰਾ ਨਰੋਈਆਂ ਕੁਆਲਿਟੀ ਦੇ ਮੱਝਾਂ। ਇੱਧਰ ਮਿਲਣਗੀਆਂ ਸਾਰੀਆਂ ਮੱਝਾਂ ਕੁਆਲਿਟੀ ਦੀਆਂ। ਦੇਖੋ ਜੀ ਸੌਦਾ ਦੇਖੋ ਹੁੰਦਾ ਤੁਸੀਂ, ਸੌਦਾ ਦੇਖੋ ਜੀ। ਸੌਦਾ ਖਿੱਚ ਧੂ ਕੇ, ਖਿੱਚ ਧੂ ਦਾ ਸੌਦਾ ਜੀ ਜਮਾ। ਸੋ ਬਾਈ ਵੀਡੀਓ ਕਰ ਦਿਓ ਸ਼ੇਅਰ, ਲਾਈਕ। ਦੇਖੋ ਜੀ ਮਿੱਤਰੋ, ਦੇਖੋ ਬਾਈ ਸੌਦਾ ਦੇਖੋ। ਉਹ ਕਹਿੰਦਾ ਮੈਂ ਲੈਣੀ ਆ, ਕਹਿੰਦਾ ਮੈਂ ਲੈਣੀ ਆ। ਲਓ ਜੀ ਮਿੱਤਰੋ, ਧਨੌਲਾ ਪਸ਼ੂ ਮੰਡੀ ਹੈ ਜੀ, ਧਨੌਲਾ ਪਸ਼ੂ ਮੰਡੀ, ਧਨੌਲਾ ਪਸ਼ੂ ਮੰਡੀ। ਆ ਜਾਓ ਮਿੱਤਰੋ ਦੁਬਾਰਾ। ਦੇਖੋ ਜੀ ਮੱਝਾਂ ਦੇਖੋ, ਕਰ ਦਿਓ ਵੀਡੀਓ ਸ਼ੇਅਰ ਤੇ ਲਾਈਕ ਜੀ। ਧਨੌਲਾ ਪਸ਼ੂ ਮੰਡੀ, ਬਹੁਤ ਸੋਹਣੀਆਂ ਮੱਝਾਂ ਪਹੁੰਚੀਆਂ ਜੀ ਅੱਜ ਕਰਾ ਦਵਾ ਦਵਾ, ਬਹੁਤ ਹੀ ਵਧੀਆ ਮੱਝਾਂ। ਲਓ ਜੀ ਬੂਰੀ ਮੱਝ ਦੇਖੋ ਕਰਾ ਝੋਟੀ। ਲਓ ਜੀ ਮਿੱਤਰੋ, ਦੇਖੋ ਜੀ ਹਰਿਆਣਵੀ ਮੱਝਾਂ ਦੇਖੋ ਜੀ, ਹਰਿਆਣੇ ਵਾਲੇ ਦੀਆਂ, ਯੂਪੀ ਵਾਲੇ ਦੀਆਂ, ਰਾਜਸਥਾਨ ਵਾਲਿਆਂ ਦੀਆਂ, ਆਗਰੇ ਵਾਲਿਆਂ ਦੀਆਂ ਦੇਖ ਸਕਦੇ ਹੋ ਮੱਝਾਂ ਹੀ ਮੱਝਾਂ ਜੀ ਧਨੌਲੇ ਦੀ ਮੰਡੀ ਦੇ ਵਿੱਚ। ਦੇਖੋ ਤੁਸੀਂ ਮੱਝ ਦੇਖੋ ਜੀ, ਚਿਤਲੀ ਦੇਖੋ, ਮੱਝ ਬਹੁਤ ਸੋਹਣੀ ਹੈ ਜੀ, ਦੇਖ ਸਕਦੇ ਹੋ। ਮੱਝ ਦੇਖੋ ਬਈ, ਕਿਆ ਬਾਤ ਹੈ ਜੀ, ਮੱਝ ਬਹੁਤ ਸਹੀ ਹੈ। ਦੇਖੋ ਜੀ, ਲਓ ਬਈ ਉਹ ਬਾਈ ਚੋਈ ਜਾਂਦਾ ਮੱਝ। ਲਓ ਮਿੱਤਰੋ, ਕਰ ਦਿਓ ਸ਼ੇਅਰ, ਲਾਈਕ। ਧਨੌਲਾ ਪਸ਼ੂ ਮੰਡੀ ਜੀ, ਧਨੌਲਾ ਪਸ਼ੂ ਮੰਡੀ, ਧਨੌਲਾ ਪਸ਼ੂ ਮੰਡੀ, ਧਨੌਲਾ ਪਸ਼ੂ ਮੰਡੀ। ਦੇਖੋ ਜੀ ਵੀਡੀਓ। ਠੰਡ ਬਹੁਤ ਹੈ ਜੀ, ਠੰਡ ਬਚੋ, ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ, ਪਸ਼ੂਆਂ ਨੂੰ ਬਚਾ ਕੇ ਰੱਖਿਓ ਠੰਡ ਤੋਂ। ਠੰਡ ਬਹੁਤ ਪੈ ਰਹੀ ਆ, ਸੁੱਕੀ ਠੰਡ ਆ ਜੀ। ਝੋਟੀ ਦੇਖੋ ਕਿੰਨੀ ਘੈਂਟ ਆ, ਦੇਖੋ ਝੋਟੀ, ਝਾਂਜਰਾਂ ਝੁੰਝਰਾਂ ਪਾਈਆਂ। ਝੋਟੀ ਦੇਖੋ ਜੀ, ਮੁੱਲ ਮੁੜਦਾ ਬਈ ਦੇਖ ਕੇ ਝੋਟੀ ਦਾ। ਲਓ ਇੱਕ ਝੋਟੀ ਆ ਖੜੀ ਆ ਵੀ ਟੌਪ ਕੁਆਲਿਟੀ ਦੀ ਹੈ।
ਲਓ ਮਿੱਤਰੋ, ਅੱਗੇ ਚੱਲਦੇ ਹਾਂ। ਇਹਦੇ ਖੜੇ ਆ ਬਈ, ਦੇਖੋ ਜੀ, ਵੀਡੀਓ ਦੇਖੋ ਤੁਸੀਂ, ਕਰ ਦਿਓ ਸ਼ੇਅਰ ਲਾਈਕ। ਫੁਲਕਾਰੀਆਂ ਪਾਈਆਂ ਨੇ ਉੱਤੇ। ਲਓ ਵੀ ਇੱਧਰ ਵੀ ਬਹੁਤ ਵਧੀਆ ਖੜੀ ਆ ਮੱਝ ਜੀ, ਦੇਖ ਸਕਦੇ ਹੋ ਮੱਝ, ਦੇਖ ਸਕਦੇ ਹੋ ਜੀ ਮੱਝ ਦੇਖੋ ਜੀ। ਵੀਡੀਓ ਸ਼ੇਅਰ ਲਾਈਕ ਲਾਜ਼ਮੀ। ਲਓ ਜੀ ਮੱਝਾਂ ਦੇਖੋ, ਲਓ ਜੀ ਬੂਰੀ ਦੇਖੋ, ਮੱਝਾਂ ਦਾ ਕਿਆ ਹਾਲਤ ਹੈ ਜੀ, ਬਹੁਤ ਸੋਹਣੇ ਸੋਹਣੇ ਮੱਝਾਂ, ਟੌਪ ਕੁਆਲਿਟੀ ਦੀਆਂ ਮੱਝਾਂ ਜੀ। ਲਓ ਮਿੱਤਰੋ, ਅੱਗੇ ਚੱਲਦੇ ਹਾਂ ਆਪਾਂ, ਅੱਗੇ ਚੱਲਦੇ ਹਾਂ। ਕਰ ਦਿਓ ਸ਼ੇਅਰ ਬਾਈ ਦੱਬ ਕੇ। ਆਹ ਮੱਝ ਆ ਬਈ। ਲਓ ਵੀ ਅੱਗੇ ਚੱਲਦਾ ਬਾਈ, ਅੱਗੇ। ਕਮੈਂਟ ਸ਼ੇਅਰ ਲਾਜ਼ਮੀ ਕਰਿਓ ਵੀਡੀਓ ਆਪਣੀ, ਵੀਡੀਓ ਨੂੰ ਕਮੈਂਟ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ। ਦੇਖੋ ਜੀ ਮੱਝਾਂ ਹੀ ਮੱਝਾਂ, ਧਨੌਲਾ ਪਸ਼ੂ ਮੰਡੀ ਹੈ ਜੀ, ਧਨੌਲਾ ਪਸ਼ੂ ਮੰਡੀ, ਧਨੌਲਾ। ਲਓ ਵੀ ਗਾਹਕ ਲੱਗੇ ਪਏ ਇੱਧਰ ਵੀ, ਫੁੱਲ ਬਹੁਤ ਕਾਇਮ ਆ ਮੱਝਾਂ ਤੇ, ਮੰਜੇ ਮੰਜੇ ਪਏ ਆ ਬਾਈ ਹਰਿਆਣੇ ਵਾਲਿਆਂ ਦੇ। ਚਲੋ ਚੱਲਦੇ ਆ ਅੱਗੇ ਨੂੰ। ਦੇਖੋ ਜੀ ਵੀਡੀਓ ਦੇਖੋ, ਦਿਖਾ ਦਾਂ ਸਾਰੇ ਮੱਝਾਂ ਟੌਪ। ਹਾਂ ਮੱਝ ਦੇਖੋ ਜੀ, ਮੱਝ ਦੇਖੋ ਵੀ ਮੱਝਾਂ ਨੂੰ ਭੁੱਖ ਲੈਂਦੀ ਆ ਦੇਖ ਕੇ। ਦੀ ਮੰਡੀ ਤਾਂ ਆ ਜਾਓ ਮਿੱਤਰੋ, ਜੇ ਕਿਸੇ ਭਰਾ ਨੇ ਮੱਝ ਲਿਜਾਣੀ ਹੈਗੀ। ਬਹੁਤ ਵਧੀਆ ਥਣਾਂ ਦੀਆਂ ਖੁੱਲੀਆਂ ਮੱਝਾਂ, ਥਣਾਂ ਦੀਆਂ ਬਿਲਕੁਲ ਖੁੱਲੀਆਂ ਨੇ, ਦੇਖ ਸਕਦੇ ਹੋ ਥਣਾਂ ਦੀਆਂ ਬਿਲਕੁਲ ਖੁੱਲੀਆਂ। ਆ ਜਾਓ ਭਰਾਵੋ, ਟੌਪ ਮਾਡਲ ਖਰੀਦੋ, ਧਨੌਲਾ ਪਸ਼ੂ ਮੰਡੀ ਦੇਖ ਸਕਦੇ ਹੋ ਜੀ। ਆਹ ਗਈ ਕੁੰਡੀ। ਲਓ ਜੀ ਮਿੱਤਰੋ, ਇੱਧਰ ਫੇਰ ਆ ਗਿਆ। ਲਓ ਵੀ ਧਨੌਲਾ ਪਸ਼ੂ ਮੰਡੀ ਦੇਖੋ ਜੀ। ਲਓ ਮਿੱਤਰੋ, ਕਰ ਦਿਓ ਸ਼ੇਅਰ ਲਾਈਕ ਜੀ ਦੱਬ ਕੇ।
ਚਲੋ ਬਈ ਚਲੋ ਕਰਾ ਚਲੋ। ਬਹੁਤ ਕੁਆਲਿਟੀ ਦੀਆਂ ਵਧੀਆ ਚੰਗੀਆਂ ਮੱਝਾਂ ਜੀ। ਆਜੋ ਕਰਾ ਦਵਾ ਦਵਾ ਧਨੌਲੇ ਦੀ ਮੰਡੀ ਦੇ ਵਿੱਚ। ਪਾਣੀ ਪਿਆਉਣ ਵਾਲਾ ਆ ਗਿਆ ਬਾਈ, ਮਸ਼ਕ ਵਾਲਾ। ਲਓ ਜੀ, ਦੇਖੋ ਜੀ, ਸੌਦਾ ਹੋਈ ਜਾਂਦਾ। ਥਣਾ ਥਣਾ ਜਿਹਾ ਪੂਰੇ ਓਕੇ ਜੀ ਮੱਝ ਥਣਾ ਧਨੌਲੇ ਦੀ ਮੰਡੀ ਦੇ ਵਿੱਚ। ਆ ਜਾਓ ਕਰਾ ਦਵਾ ਦਵਾ।
ਗਲਤੀ ਨਾ ਕਰੋ, ਜੁਰਮਾਨੇ ਦਾ ਕਾਰਨ ਨਾ ਬਣੋ।
ਲਓ ਜੀ ਮਿੱਤਰੋ, ਦੇਖੋ ਜੀ ਗਾਈਆਂ।
ਆ ਕੇ ਬਾਈ ਜੀ ਨਾਲ ਦੀ ਨਾਲ ਲਿਖਾਈ ਕਰਾ ਲਓ। ਤੇ 20 ਰੁਪਏ ਲੱਗਣੇ ਆ।
ਪਸ਼ੂ ਸਾਰੇ ਚੰਗੇ ਆ ਜੀ, ਪਸ਼ੂ ਸਾਰੇ ਚੰਗੇ ਆ। ਲਓ ਜੀ ਮਿੱਤਰੋ,
ਸਾਰਾ ਟੱਬਰ।
ਲਓ ਵੀ ਇੱਧਰ ਪਾਸ ਹੋਈ ਜਾਂਦਾ, ਦੇਖ ਸਕਦੇ ਹੋ। ਚਲੋ ਵੀ ਅੱਗੇ ਚੱਲਦੇ ਹਾਂ। ਕਰ ਦਿਓ ਸ਼ੇਅਰ ਲਾਈਕ ਬਾਈ ਦੱਬ ਕੇ ਭਰਾਵੋ। ਧਨੌਲਾ ਪਸ਼ੂ ਮੰਡੀ ਆ, ਬਹੁਤ ਵਪਾਰੀ ਆਏ ਜੀ ਅੱਜ, ਵਪਾਰੀ ਬਹੁਤ ਜ਼ਿਆਦਾ ਆਇਆ। ਜਰਾ ਜੀ ਗਾਂ ਬਾਈ, ਬਹੁਤ ਟੌਪ ਕਲਾਸ ਗਾਂ। ਦੇਖੋ ਜੀ ਗਾਂ, ਸਿਰੇ ਦੀ ਗਾਂ ਜੀ। ਲਓ ਜੀ ਮਿੱਤਰੋ, ਧਨੌਲਾ ਪਸ਼ੂ ਮੰਡੀ, ਧਨੌਲਾ ਪਸ਼ੂ ਮੰਡੀ, ਧਨੌਲਾ ਪਸ਼ੂ ਮੰਡੀ। ਆ ਜਾਓ ਬਈ, ਆ ਜਾਓ, ਆ ਜਾਓ। ਮੱਝਾਂ ਹੈਗੀਆਂ ਜੀ, 11 ਲੱਖ ਰੁਪਏ ਦੀ ਮੱਝ ਵੀ ਖੜੀ ਹੈ। 11 ਲੱਖ ਰੁਪਈਆ ਮੰਗਦੇ ਆ। ਦੇਖ ਸਕਦੇ ਹੋ ਜੀ, ਇਕੱਠ ਬੱਠ ਤੁਸੀਂ ਦੇਖ ਸਕਦੇ ਹੋ। ਪੂਰਾ ਟਾਈਮ ਹੈ ਗੱਲਬਾਤ। ਆਹ ਸੂਣ ਵਾਲੀ ਹੈ। ਲਓ ਜੀ ਮਿੱਤਰ, ਚਲੋ ਭਰਾ ਚਲੋ ਦਵਾ ਧਨੌਲਾ ਪਸ਼ੂ ਮੰਡੀ ਹੈ। ਆ ਜਾਓ ਬਈ, ਆ ਜਾਓ, ਆ ਜਾਓ, ਆ ਜਾਓ ਬਈ, ਆ ਜਾਓ।
ਦੇਖੋ ਜੀ ਵੀਡੀਓ। ਹੋਟਲ ਸੋਟਲ ਸਾਰੇ ਪੂਰੇ ਸਿਰੇ ਦੇ ਆ ਜੀ, ਦੁਕਾਨਾਂ ਪੂਰੇ ਸਿਰੇ ਦੇ ਲੱਗੀਆਂ ਪਈਆਂ ਜੀ। ਦੇਖ ਸਕਦੇ ਬਾਈ ਦੁਕਾਨਾਂ। ਧਨੌਲਾ ਪਸ਼ੂ ਮੰਡੀ ਦੇਖ ਸਕਦੇ ਹੋ ਜੀ, ਧਨੌਲਾ ਪਸ਼ੂ ਮੰਡੀ। ਲਓ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ। ਦੇਖੋ ਧਨੌਲਾ ਪਸ਼ੂ ਮੰਡੀ, ਚੱਕ ਲਓ ਕਰਾ। ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਲਓ ਜੀ, ਇੱਧਰ ਆ ਗਈ ਗਾਂ ਜੀ ਕਾਲੀ। ਧਨੌਲਾ ਪਸ਼ੂ ਮੰਡੀ। ਲਓ ਵੀ ਮਿੱਤਰੋ, ਦੇਖੋ ਜੀ, ਟੌਪ ਕੁਆਲਿਟੀ ਦੀਆਂ ਮੱਝਾਂ ਗਾਵਾਂ ਦੇਖ ਸਕਦੇ ਹੋ ਜੀ। ਧਨੌਲੇ ਦੀ ਮੰਡੀ ਦੇ ਵਿੱਚ ਦੁਨੀਆਦਾਰੀ ਹੈ ਜੀ, ਕਰੋ ਦਰਸ਼ਨ। ਲਓ ਜੀ, ਲਓ ਬਾਈ ਜੀ, ਲਓ ਬਾਈ ਜੀ, ਲਓ ਬਾਈ ਜੀ, ਮੀਣੀ ਦੇਖੋ। ਲਓ ਬਾਈ ਜੀ, ਲਓ ਬਾਈ ਜੀ, ਲਓ ਬਾਈ ਜੀ, ਮੱਝਾਂ ਹੀ ਮੱਝਾਂ। ਧਨੌਲਾ ਪਸ਼ੂ ਮੰਡੀ ਦੇਖ ਸਕਦੇ ਹੋ। ਧਨੌਲਾ ਪਸ਼ੂ ਮੰਡੀ ਆ ਜਾਓ ਕਰਾ ਬਾਈ ਦਵਾ ਦਵਾ। ਦੇਖੋ ਜੀ, ਧਨੌਲਾ ਪਸ਼ੂ ਮੰਡੀ ਆ ਜਾਓ ਬਾਈ। ਲਓ ਮਿੱਤਰੋ, ਧਨੌਲਾ ਪਸ਼ੂ ਮੰਡੀ, ਧਨੌਲਾ ਪਸ਼ੂ ਮੰਡੀ, ਧਨੌਲਾ ਪਸ਼ੂ ਮੰਡੀ। ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਲਓ ਮਿੱਤਰੋ, ਆਇਆ ਇਹ ਜੇ ਵਪਾਰੀ ਆਏ ਵੇ ਅੱਜ, ਦੇਖ ਸਕਦੇ ਹੋ ਤੁਸੀਂ। ਅੱਗੇ ਚੱਲਦੇ ਆ ਜੀ। ਥਣ ਥਣ ਦੇਖੋ, ਲਓ ਵੀ, ਵੀਡੀਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਧਨੌਲਾ ਪਸ਼ੂ ਮੰਡੀ। ਲਓ ਵੀ ਮਿੱਤਰੋ, ਬਹੁਤ ਜ਼ਿਆਦਾ ਭਰੀ ਆ, ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ ਜੀ। ਸਾਰੀ ਮੰਡੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਆਹ ਖੜੀ ਆ ਕੱਟੀ ਜੀ, ਬਹੁਤ ਸੋਹਣੀ। ਦੇਖੋ ਕੱਟੀ ਬਹੁਤ ਵਧੀਆ ਪੂਰੀ। ਲਓ ਬਾਈ, ਅੱਗੇ ਦੇਖੋ, ਇੱਧਰ ਦੇਖੋ ਜੀ, ਧਨੌਲਾ ਪਸ਼ੂ ਮੰਡੀ ਦੇਖੋ ਜੀ। ਮਿੱਤਰੋ, ਗਾਂ ਦੇਖੋ, ਬਹੁਤ ਸੋਹਣੀ ਗਾਂ ਜੀ, HF, ਛੋਟਾ ਜਿਹਾ ਮਗਰ ਬਛਰੂ ਹੈ। ਦੇਖੋ ਜੀ, ਛੋਟਾ ਜਿਹਾ ਮਗਰ ਬਛਰੂ ਹੈ, ਬਹੁਤ ਸੋਹਣੀ ਹੈ ਜੀ ਵਹਿੜ। ਲਓ ਜੀ ਮਿੱਤਰੋ। ਹਾਂਜੀ ਮਿੱਤਰੋ, ਧਨੌਲਾ ਪਸ਼ੂ ਮੰਡੀ ਕਿਵੇਂ ਲੱਗੀ ਜੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Mr Dhaliwal 76, ਨਵੇਂ ਸਾਲ ਦੀ ਪਹਿਲੀ ਮੰਡੀ ਹੈ ਜੀ ਇਹ। ਬਾਈ ਵੀਡੀਓ ਲਾਜ਼ਮੀ ਦੇਖਿਆ ਕਰੋ, ਐਂਡ ਤੱਕ ਵੀਡੀਓ ਦੇਖਿਓ। ਬਹੁਤ ਸੋਹਣੀਆਂ ਮੱਝਾਂ ਪਹੁੰਚੀਆਂ ਮੰਡੀ ਦੇ ਵਿੱਚ, ਮੱਝਾਂ ਗਾਵਾਂ ਤੁਸੀਂ ਲਾਜ਼ਮੀ ਦੇਖਿਓ ਬਾਈ ਜੀ। ਲਓ ਜੀ ਮਿੱਤਰੋ, ਦੇਖੋ ਜੀ ਮੱਝ ਦੇਖੋ, ਸਿਰੇ ਦੀ ਮੱਝ ਹੈ ਜੀ। ਕਰ ਦਿਓ ਬਾਈ ਵੀਡੀਓ ਸ਼ੇਅਰ ਬਾਈ ਦੱਬ ਕੇ। ਧੰਨਵਾਦ, ਸਤਿ ਸ੍ਰੀ ਅਕਾਲ ਜੀ। ਧਨੌਲਾ ਮੰਡੀ ਵੀਡੀਓ ਬਣਾਉਣ ਨੂੰ ਫੋਨ ਨੰਬਰ ਹੈ ਜੀ ਆਪਣਾ 7885538188 ਤੇ ਕਾਲ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ ਜੀ।